Hello everyone, welcome back to Manish and Dolly vlogs. तो कहिए, कैसे हैं आप सब? आज है Wednesday और आज मैं बनाऊंगी सरसों का साग और ओहो, there is one mistake. आज का व्लॉग मेरा पंजाबी में होगा, तो फिर मैं पंजाबी में इंट्रो दे। Welcome back to Manish and Dolly vlogs. तो कहिए, कैसे हैं आप सब? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਹੋਣ ਵਾਲਾ ਹੈ ਪੰਜਾਬੀ ਵਿੱਚ, ਕਿਉਂਕਿ ਅੱਜ ਮੈਂ ਬਣਾਉਣਾ ਹੈ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ। ਤਾਂ ਹੋਰ ਵੀ ਕਾਫੀ ਕੰਮ ਹੈ ਮੈਨੂੰ, ਕੱਲਾ ਸਾਗ ਦਾ ਕੰਮ ਨਹੀਂ, ਕਿਉਂਕਿ ਸਾਗ 'ਚ ਤਾਂ ਪੂਰਾ ਦਿਨ ਚਲੇ ਜਾਣਾ ਅੱਜ। ਬਟ ਉਸ ਤੋਂ ਪਹਿਲਾਂ ਮੇਰੇ ਇੱਕ ਦੋ ਕੰਮ ਹੈ। ਮੈਂ ਮੰਦਰ ਵੀ ਅੱਜ ਸਾਫ਼ ਕਰਨਾ ਆਪਣੇ ਘਰ ਦਾ ਤੇ ਪਲੱਸ ਕੱਪੜੇ ਲਗਾਣੇ ਆ ਸਭ ਤੋਂ ਮੇਨ, ਕਿਉਂਕਿ ਉਹਦੇ ਵਿੱਚ ਯੂਨੀਫਾਰਮ ਹੁੰਦੀ ਹੈ ਵੰਸ਼ਿਕਾ ਦੀ। ਤਾਂ ਹੋਰ ਕੀ ਰਹਿ ਗਿਆ, ਕੀ ਰਹਿ ਗਿਆ? ਹਾਂ, ਕੁਝ ਕੱਪੜੇ ਉੱਪਰੋਂ ਆਏ ਆ ਜਿਹੜੇ ਉੱਪਰ ਮੈਂ ਧੋ ਧੋ ਕੇ ਢੇਰ ਲਾ ਲਿਆ, ਹੁਣ ਉਹ ਤੈਅ ਕਰਨਾ ਅੱਜ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਤੈਅ ਲਾਉਣ ਵੇਲੇ ਤੇ ਮੈਨੂੰ ਬਸ ਖਿਝ ਚੜ੍ਹਦੀ ਹੈ ਕੱਪੜਿਆਂ ਨੂੰ, ਤੇ ਅੱਜ ਉਹ ਵੀ ਥੱਲੇ ਉਤਾਰੇ ਤੇ ਅੱਜ ਉਹਨਾਂ ਨੂੰ ਵੀ ਤੈਅ ਲਗਾਉਣਾ ਹੈ। ਤੇ ਬਸ ਇੱਕ ਦੋ ਕੰਮ ਹੋਰ ਹੈ ਕਿਚਨ ਦਾ ਮਾੜਾ ਮੋਟਾ, ਜਿਹੜਾ ਰੂਟੀਨ ਦੇ ਡੇਲੀ ਦੇ ਝਾੜੂ ਪੋਚੇ ਉਹ ਆ ਬਸ, ਹੋਰ ਜ਼ਿਆਦਾ ਕੁਝ ਖਾਸ ਤਾਂ ਹੈ ਨਹੀਂ, ਕਿਉਂਕਿ ਅੱਜ ਇੰਨਾ ਹੀ ਹੋ ਜਾਵੇ ਮੇਰੇ ਕੋਲੋਂ ਤੇ ਬਹੁਤ ਆ। ਵੈਸੇ ਜਿਹੜੀ ਵੀਕਲੀ ਸਫਾਈ ਕਰਨੀ ਸੀ, ਉਹ ਮੇਰੇ ਕੋਲ ਅੱਜ ਵੀ ਨਹੀਂ ਹੋ ਪਾਣੀ। ਬੈੱਡ ਸ਼ੀਟਸ ਉਤਾਰਨੀਆਂ ਸੀ, ਬਟ ਨਹੀਂ, ਅੱਜ ਨਹੀਂ ਹੋ ਪਾਏਗਾ। ਤੇ ਬੈੱਡ ਸ਼ੀਟਸ ਵਗੈਰਾ ਮੈਂ ਦੇਖਦੀ ਹਾਂ, ਫਰਾਈਡੇ ਨੂੰ ਫਿਰ ਸਾਰਾ ਕੰਮ ਕਰੂੰਗੀ। ਸੋਫਾ ਕਵਰਸ ਵਗੈਰਾ ਸਾਰਾ ਕੁਝ ਮੈਂ ਫਰਾਈਡੇ ਨੂੰ ਆਪਣਾ ਜਿਹੜਾ ਵੀਕਲੀ ਕਲੀਨ। ਭੁੱਲ ਜਾਂਦੀ ਹਾਂ, ਮੈਨੂੰ ਬਾਅਦ ਚ ਹੀ ਦਿਮਾਗ 'ਚ ਆਉਂਦਾ ਕੀ ਕਹਿਣਾ ਕੀ ਨਹੀਂ, ਕਿਉਂਕਿ ਥੋੜਾ ਜਿਹਾ ਮੈਂ ਕੈਮਰਾ ਸ਼ਾਈ ਹਾਂ, ਮੈਂ ਇੱਕਦਮ ਮੈਂ ਘਬਰਾ ਜਾਂਦੀ ਹਾਂ। ਤੇ ਚਲੋ, ਲੈ ਕੇ ਚੱਲਦੀ ਹਾਂ ਤੁਹਾਨੂੰ ਅੱਜ ਦੇ ਦਿਨ ਦੇ ਨਾਲ, ਕੀ ਕਰਦੀ ਹਾਂ ਮੈਂ ਪੂਰਾ ਦਿਨ। ਚਲੋ ਜੀ, ਮਿਲਦੇ ਆ ਅੱਗੇ ਵਲੌਗ 'ਚ।
ਹਾਂਜੀ ਜੀ, ਤਾਂ ਇੰਟਰੋ ਤੁਹਾਨੂੰ ਮਿਲ ਗਈ ਆ ਤੇ ਬਸ ਅੱਜ ਜੋ ਜੋ ਕੰਮ ਸੀਗਾ ਉਹ ਮੈਂ ਤੁਹਾਨੂੰ ਦੱਸਤਾ ਆ। ਤਾਂ ਇੱਥੇ ਆ ਗਈ ਸੀਗੀ ਮੈਂ ਆਪਣੇ ਸਾਰੇ ਸੋਫਾਜ਼ ਦੇ ਕਵਰਸ ਵਗੈਰਾ ਝਾੜਨ। ਐਕਚੁਅਲੀ ਮੈਨੂੰ ਅੱਜ ਕੱਪੜੇ ਵੀ ਲਗਾਉਣੇ ਸੀ ਧੋਣ ਲਈ, ਤਾਂ ਨਾਲ ਹੀ ਸਾਗ ਦਾ ਕੰਮ ਵੀ ਸੀ, ਨਾਲ ਹੀ ਫੋਲਡਿੰਗ ਦਾ ਕੰਮ ਵੀ ਸੀ ਕੱਪੜਿਆਂ ਦਾ। ਯਾਨੀ ਕਿ ਅੱਜ ਲੈ ਦੇ ਕੇ ਕਾਫੀ ਹੈਕਟਿਕ ਡੇ ਰਹਿਣ ਵਾਲਾ ਸੀਗਾ ਮੇਰੇ ਲਈ, ਕਿਉਂਕਿ ਜਦੋਂ ਕੰਮ ਇਕੱਠਾ ਕਰ ਲੈਂਦੀ ਹਾਂ ਨਾ ਮੈਂ, ਫਿਰ ਮੇਰੇ ਲਈ ਦਿੱਕਤ ਹੋ ਜਾਂਦੀ ਹੈ ਜ਼ਿਆਦਾਤਰ ਕੱਪੜੇ ਫੋਲਡ ਕਰਨ ਦਾ, ਅਤੇ ਉਹ ਮੈਨੂੰ ਬੜਾ ਹੀ ਔਖਾ ਜਿਹਾ ਕੰਮ ਲੱਗਣ ਲੱਗ ਪੈਂਦਾ, ਕਿਉਂਕਿ ਐਕਚੁਅਲੀ ਜਦੋਂ ਧੋ ਲੈਂਦੀ ਹਾਂ, ਉਹਨਾਂ ਨੂੰ ਉੱਪਰ ਚੜ੍ਹਾ ਆਉਂਦੀ ਹਾਂ। ਜਦੋਂ ਮੈਂ ਉੱਪਰ ਚੜ੍ਹਾ ਆਉਂਦੀ ਹਾਂ, ਉਹ ਕੱਪੜੇ ਕਿੰਨੇ ਦਿਨ ਪਹਿਲਾਂ ਤਾਂ ਉੱਥੇ ਹੀ ਇਕੱਠੇ ਹੁੰਦੇ ਰਹਿੰਦੇ ਆ। ਫਿਰ ਜੇ ਤਾਂ ਇਹ ਲਹਿ ਆਉਣ ਅਤੇ ਨੀਚੇ ਉਤਰ ਜਾਣ ਟਾਈਮ ਨਾਲ ਤਾਂ ਮੈਂ ਤੈਅ ਕਰ ਲੈਂਦੀ ਹਾਂ, ਨਹੀਂ ਹੈ ਤਾਂ ਉੱਪਰ ਹੀ ਪਏ ਰਹਿ ਜਾਂਦੇ ਆ। ਤਾਂ ਬਸ ਉਹ ਵੀ ਅੱਜ ਕਹਿ ਕਹਾ ਕੇ ਮੈਂ ਇਹਨਾਂ ਕੋਲੋਂ ਉੱਪਰੋਂ ਮੰਗਵਾ ਲਏ ਸੀਗੇ ਅਤੇ ਬਸ ਉਹ ਵੀ ਅੱਜ ਤੈਅ ਕਰਨੇ ਸੀਗੇ।
ਟਾਈਮ ਇੰਨਾ ਐਜ਼ ਸੱਚ ਉਹਨਾਂ ਨੇ ਨਹੀਂ ਲਿਆ, ਬਟ ਇਹ ਸੀਗਾ ਕਿ ਕਾਫੀ ਜ਼ਿਆਦਾ ਥਕਾਵਟ ਹੋ ਗਈ ਸੀ। Wednesday ਤਾਂ ਪੂਰਾ ਦਿਨ ਹੀ ਮੇਰਾ ਇੱਦਾਂ ਦਾ ਹੀ ਗਿਆ। ਚਲੋ ਜੀ, ਗੱਲਾਂ ਛੱਡ ਕੇ ਮੈਂ ਵਾਪਸੀ ਵੀਡੀਓ 'ਤੇ ਆ ਜਾਂਦੀ ਹਾਂ। ਤਾਂ ਬਸ ਸੋਫਾ ਕਵਰਸ ਵਗੈਰਾ ਝਾੜ ਲਏ ਸੀ, ਤਾਂ ਹੁਣ ਮੈਂ ਟੇਬਲ ਦੀ ਸਾਰਾ ਰਨਰ ਵਗੈਰਾ ਲਾਹ ਕੇ ਉਹਨੂੰ ਚੰਗੀ ਤਰ੍ਹਾਂ ਝਾੜ ਕੇ ਇੱਕ ਸਾਈਡ 'ਤੇ ਕਰਤਾ। ਔਰ ਇਹ ਥੋੜ੍ਹੀ ਦੇਰ ਤੱਕ ਮੈਂ ਚੱਕ ਹੀ ਦੇਣਾ ਸੀ, ਕਿਉਂਕਿ ਇੱਥੇ ਮੈਂ ਮੰਦਰ ਸਾਫ਼ ਕਰਨਾ ਸੀ, ਰੱਖ ਕੇ ਕੱਪੜਾ ਵਿਛਾ ਕੇ ਸਾਫ਼ ਸੁਥਰਾ। ਇਸ ਤੋਂ ਬਾਅਦ ਫਿਰ ਮੈਂ ਮੰਦਰ ਦਾ ਸਾਰੇ ਵਸਤਰ ਵਗੈਰਾ ਚੇਂਜ ਕਰਨੇ ਸੀ, ਸਾਰੇ ਜਿੰਨੇ ਵੀ ਭਗਵਾਨ ਜੀ ਸੀਗੇ ਸਭ ਦੇ ਵਸਤਰ ਵਗੈਰਾ ਚੇਂਜ ਕਰਨੇ ਸੀਗੇ, ਉਹੀ ਲੱਗੀ ਹੋਈ ਸੀ ਮੈਂ। ਨਾਲ ਇੱਧਰ ਹੀ ਗੁੱਚੀ ਕਦੀ ਉੱਧਰ ਟੱਪ ਰਿਹਾ, ਬਾਹਰ ਸਿੰਬਾ ਆਪਣਾ ਰੌਲਾ ਪਾ ਰਿਹਾ ਸੀ। ਬਸ ਇਹਨਾਂ ਹੀ ਚੀਜ਼ਾਂ ਵਿੱਚ ਪੂਰਾ ਦਿਨ ਨਿਕਲ ਜਾਂਦਾ। ਐਕਚੁਅਲੀ ਵਿੰਟਰ ਸੀਜ਼ਨ ਵਿੱਚ ਮੈਂ ਇਹਨਾਂ ਦੇ ਗਰਮ ਕੱਪੜੇ ਪਾ ਦਿੰਦੀ ਹਾਂ, ਕਾਨਾ ਜੀ ਉਹਨਾਂ ਦੇ, ਮਾਤਾ ਰਾਣੀ ਦੇ, ਤਾਂ ਬਸ ਉਹੀ ਕੱਢੇ ਸੀਗੇ ਸਾਰੇ, ਸੈਗਰੀਗੇਸ਼ਨ ਕਰਕੇ ਰੱਖਤੇ ਸੀ ਮੈਂ। ਇਸ ਤੋਂ ਬਾਅਦ ਆ ਗਈ ਸੀ ਮੈਂ ਆਪਣੇ ਕਮਰੇ 'ਚ, ਤਾਂ ਕਮਰੇ ਦਾ ਹਾਲਾਤ ਕੁਛ ਇੱਦਾਂ ਦੇ ਹੀ ਸੀ। ਇੱਕ ਬਾਲਟੀ ਆਹ ਤਹਿ ਲਾਉਣ ਵਾਲੀ ਸੀ ਅਤੇ ਬਾਕੀ ਜਿਹੜੇ ਚਾਦਰਾਂ ਦੇ ਵਿੱਚ ਕੱਪੜੇ ਸੀ, ਐਕਚੁਅਲੀ ਦੇਖਣ 'ਚ ਜ਼ਿਆਦਾ ਲੱਗ ਰਹੇ ਸੀ, ਬਟ ਇਹਦੇ ਵਿੱਚ ਚਾਦਰਾਂ ਵਗੈਰਾ ਵੀ ਸੀਗੀਆਂ ਅਤੇ ਤਾਂ ਹੀ ਜ਼ਿਆਦਾ ਫਲਾਵਟੀ ਹੋਏ ਪਿਆ ਸੀ। ਤਾਂ ਬਸ ਇਹਨਾਂ ਨੂੰ ਲਗਾਇਆ ਫਟਾਫਟ। ਕਾਸ਼ ਕੰਮ ਇੰਨੀ ਜਲਦੀ ਜਲਦੀ ਹੋ ਜਾਂਦਾ, ਬਟ ਇਹ ਸਾਰਾ ਐਡੀਟਿੰਗ ਦਾ ਕਮਾਲ ਹੈ। ਅਤੇ ਸਾਰਾ ਕੁਛ ਰੱਖਣ ਤੋਂ ਬਾਅਦ, ਜਿੱਦਾਂ ਸਾਰੀਆਂ ਅਲਮਾਰੀਆਂ ਦੇ ਵਿੱਚ ਸਾਂਭਣ ਤੋਂ ਬਾਅਦ, ਫਿਰ ਮੈਂ ਆਪਣਾ ਬੈੱਡ ਵਗੈਰਾ ਸਾਰਾ ਸੈੱਟ ਕਰ ਲਿਆ। ਇੱਧਰ ਅਵੰਸ਼ਿਕਾ ਦੇ ਵੀ ਬੈੱਡ ਵਗੈਰਾ ਸਾਰਾ ਕੁਛ ਹੀ ਸੈੱਟ ਸੀਗਾ। ਹੁਣ ਮੇਰਾ ਕੰਮ ਸੀਗਾ ਸਭ ਤੋਂ ਮੇਨ, ਜੋ ਕਿ ਸਾਗ ਨੂੰ ਸਾਫ਼ ਕਰਨਾ, ਯਾਨੀ ਕਿ ਉਹਨੂੰ ਜੋ ਵੀ ਪੱਤੇ ਵਗੈਰਾ ਇੱਕ ਸਾਈਡ 'ਤੇ ਕਰਕੇ, ਆਪਣਾ ਪਾਲਕ ਨੂੰ ਸਹੀ ਤਰੀਕੇ ਨਾਲ ਕੱਟ ਕਰਕੇ, ਸਾਰਾ ਕੁਛ ਹੀ ਮੈਂ ਅੱਛੀ ਤਰ੍ਹਾਂ ਕਟਿੰਗ ਕਰਕੇ ਰੱਖ ਲੈਣਾ ਹੈ। ਹੱਥ ਨਾਲ ਹੀ ਕਰਦੀ ਹਾਂ। ਥੋੜ੍ਹਾ ਹੀ ਸੀਗਾ ਸਾਗ, ਜ਼ਿਆਦਾ ਤਾਂ ਨਹੀਂ ਸੀਗਾ, ਤਾਂ ਹੀ ਇੰਨਾ ਜ਼ਿਆਦਾ ਮੈਨੂੰ ਸੀਗੀ ਨਹੀਂ ਕਿ ਮੈਂ ਥੱਕ ਜਾਊਂਗੀ ਜਾਂ ਕੀ ਹੈ। ਠੀਕ ਸੀਗਾ, ਇੰਨਾ ਕੁ ਮੈਂ ਨੋਰਮਲੀ ਕਰ ਲੈਂਦੀ ਹਾਂ। ਸਾਗ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਬਸ ਕੱਟ ਲਿਆ ਸੀ ਉਹਨੂੰ ਨਾਲ ਹੀ। ਅਤੇ ਐਕਚੁਅਲੀ ਦੁਪਹਿਰੇ ਫਿਰ ਇਹ ਆ ਗਏ ਸੀ, ਮੈਂ ਖਾਣਾ ਪੀਣਾ ਬਣਾਉਣ ਲੱਗ ਪਈ, ਤਾਂ ਮੈਂ ਕੱਟ ਕੇ ਰੱਖ ਲਿਆ ਸੀ। ਫਿਰ ਇਹ ਸ਼ਾਮ ਦੀ ਕਲਿੱਪ ਹੈ ਮੇਰੀ ਉਸ ਤੋਂ ਬਾਅਦ। ਤਾਂ ਸ਼ਾਮ ਨੂੰ ਬਸ ਮੈਂ ਜਿੱਦਾਂ ਹੀ ਬੱਚੇ ਚਲੇ ਗਏ ਸੀ, ਯਾਨੀ ਕਿ 6, 6:15 ਦਾ ਟਾਈਮ ਹੈ ਇੱਥੇ, ਤਾਂ ਉਸ ਟਾਈਮ ਹੀ ਸਾਗ ਰੱਖ ਹੋਇਆ ਮੇਰੇ ਕੋਲ, ਕਿਉਂਕਿ ਮੈਂ ਲੇਟ ਹੋ ਗਈ ਸੀ। ਤਾਂ ਬਸ ਇੱਥੇ ਸਾਰਾ ਕੁਛ ਆਪਣਾ ਲਸਣ, ਅਦਰਕ, ਮਿਰਚਾਂ ਜੋ ਵੀ ਮੈਂ ਇਹਦੇ ਵਿੱਚ ਪਾਉਣਾ ਹੁੰਦਾ, ਮੈਂ ਥੋੜ੍ਹਾ ਜਿਹਾ ਮੈਨੂਅਲ ਚੋਪਰ 'ਚ ਹੀ ਪਾ ਕੇ ਉਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲੈਂਦੀ ਹਾਂ, ਤਾਂ ਕਿ ਮੂੰਹ ਦੇ ਵਿੱਚ ਨਾ ਆਵੇ ਉਹਦਾ, ਖੜ੍ਹੇ ਖੜ੍ਹੇ ਮਸਾਲਾ ਜਿਹਾ ਨਾ ਆਵੇ, ਕਿਉਂਕਿ ਨਾ ਇਹਨਾਂ ਨੂੰ ਪਸੰਦ ਹੈ ਨਾ ਮੈਨੂੰ। ਫਿਰ ਮੈਂ ਇੱਕ ਸਾਈਡ 'ਤੇ ਸਾਗ ਧੋਣ ਲੱਗ ਪਈ ਸੀ। ਮਸਾਲਾ ਮੈਂ ਆਪਣਾ ਰੈਡੀ ਕਰ ਲਿਆ ਸੀ, ਇੱਕ ਸਾਈਡ 'ਤੇ ਰੱਖ ਲਿਆ ਸੀ। ਤਾਂ ਸਾਗ ਵਗੈਰਾ ਧੋਣ ਲੱਗ ਪਈ। ਪਹਿਲਾਂ ਆਪਣਾ ਸਾਰਾ ਉੱਧਰੋਂ ਸਾਫ਼ ਕਰ ਲਿਆ ਸੀ ਚੰਗੀ ਤਰ੍ਹਾਂ।
ਤਾਂ ਸਾਗ ਧੋ ਧੋ ਕੇ ਬਸ ਬਾਲਟੀ ਦੇ ਵਿੱਚ ਹੀ ਧੋਈ ਜਾਂਦੀ ਸੀ। ਇੱਕ ਦੋ ਵਾਰੀ ਕੱਢਦੀ ਸੀ ਇੱਕ ਸਲੋਟ ਨੂੰ, ਤਾਂ ਥੋੜ੍ਹਾ ਥੋੜ੍ਹਾ ਕਰਕੇ ਧੋ ਰਹੀ ਸੀ ਤਾਂ ਕਿ ਕੋਈ ਵੀ ਕਿਰਕ ਵਗੈਰਾ ਨਾ ਰਹਿ ਜਾਏ ਉਹਦੇ ਵਿੱਚ। ਸਾਗ ਨੂੰ ਕੱਟਣ 'ਚ ਤਾਂ ਸ਼ਾਇਦ ਘੱਟ ਹੀ ਟਾਈਮ ਲੱਗਦਾ ਮੇਰੇ ਅਕੋਰਡਿੰਗ, ਇਹਨੂੰ ਧੋਣ 'ਚ ਜ਼ਿਆਦਾ ਟਾਈਮ ਜਾਂਦਾ ਹੈ। ਅੱਛੀ ਤਰ੍ਹਾਂ ਸ਼ਾਮ ਦਾ ਟਾਈਮ ਸੀਗਾ ਅਤੇ ਫਿਰ ਤਾਜ਼ਾ ਪਾਣੀ ਵੀ ਆਇਆ ਹੋਇਆ ਸੀ, ਤਾਂ ਫਿਰ ਮੈਂ ਉਹ 'ਚ ਹੀ ਪ੍ਰੈਫਰ ਕੀਤਾ, ਕਿਉਂਕਿ ਟੈਂਕੀ ਦੇ ਪਾਣੀ 'ਚ ਤਾਂ ਹੱਥ ਪੈਂਦਾ ਹੀ ਨਹੀਂ ਹੁਣ ਹੌਲੀ ਹੌਲੀ, ਤਾਂ ਅੱਗੇ ਹੋਰ ਵੀ ਨਹੀਂ ਪੈਣਾ। ਇਸ ਤੋਂ ਬਾਅਦ ਮੈਂ ਸਾਗ ਵਿੱਚ ਉਹੀ ਮਸਾਲਾ ਜਿਹੜਾ ਗ੍ਰਾਈਂਡ ਕੀਤਾ ਹੋਇਆ ਸੀ, ਜਿੱਦਾਂ ਹੀ ਸਾਗ ਵਗੈਰਾ ਸਾਰਾ ਕੁਛ ਰੱਖ ਲਿਆ ਸੀਗਾ, ਵਿੱਚ ਹੀ ਮਸਾਲਾ ਪਾ ਕੇ ਮੈਂ ਨਮਕ ਪਾ ਕੇ ਇੱਕ ਸਾਈਡ 'ਤੇ ਬੰਦ ਕਰਕੇ ਉਹਨੂੰ ਰੱਖ ਦਿੱਤਾ ਤਾਂ ਕਿ ਸੀਟੀਆਂ ਵਗੈਰਾ ਵੱਜ ਜਾਣ। ਅਤੇ ਜੀ ਸੀਟੀਆਂ ਲੱਗਣ ਤੋਂ ਬਾਅਦ ਫਿਰ ਸਾਗ ਹੋ ਗਿਆ ਸੀ। ਮੈਂ ਉਹ 'ਚ ਹੀ ਘੋਟਣਾ ਮਾਰਨ ਲੱਗ ਪਈ ਚੰਗੀ ਤਰ੍ਹਾਂ, ਯਾਨੀ ਮੈਂ ਜਦੋਂ ਸਾਗ ਹੁਣ ਮੈਂ ਖੋਲ੍ਹ ਕੇ ਉਹਨੂੰ ਰਿੰਨਣ ਰੱਖ ਦਿੱਤਾ, ਤਾਂ ਮੱਕੀ ਦੇ ਆਲਣ ਪਾ ਪਾ ਕੇ ਫਿਰ ਮੈਂ ਘੋਟਣਾ ਮਾਰਦੀ ਗਈ ਉਹਦੇ ਵਿੱਚ। ਅਤੇ ਬਸ ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਘੋਟਣੇ ਨਾਲ ਘੋਟਦੀ ਰਹਿੰਦੀ ਹਾਂ ਅਤੇ ਨਾਲ ਨਾਲ ਮੈਂ ਆਪਣਾ ਤੜਕਾ ਤਿਆਰ ਕਰੀ ਗਈ। ਇੱਧਰ ਪਿਆਜ਼ ਵਗੈਰਾ ਸਾਰਾ ਕੁਛ ਮੈਂ ਪਾ ਚੁੱਕੀ ਸੀ। ਮੈਂ ਐਕਚੁਅਲੀ ਸਾਗ ਵਿੱਚ ਟਮਾਟਰ ਵੀ ਪਾਉਂਦੀ ਹਾਂ, ਬਹੁਤ ਟੇਸਟੀ ਲੱਗਦਾ ਮੈਨੂੰ। ਹਲਕਾ ਜਿਹਾ ਖੱਟਾਪਨ ਸਾਗ 'ਚ ਆਉਂਦਾ ਹੈ ਤਾਂ ਮੈਨੂੰ ਅੱਛਾ ਲੱਗਦਾ ਹੈ। ਨਾਲੇ Manish ਨੂੰ ਵੀ ਪਸੰਦ ਹੈ ਟਮਾਟਰ ਸਾਗ ਦੇ ਅੰਦਰ। ਅਤੇ ਆਪਸ਼ਨਲ ਹੈ, ਕਈ ਲੋਕ ਪਾ ਲੈਂਦੇ, ਕਈ ਲੋਕ ਨਹੀਂ ਪਾਉਂਦੇ, ਤਾਂ ਮੈਂ ਤਾਂ ਪਾਉਂਦੀ ਹਾਂ।
ਲੋ ਜੀ, ਸਾਗ ਇੱਥੇ ਆਪਣਾ ਬਣ ਗਿਆ ਸੀ। ਤਾਂ ਹੁਣ ਵਾਰੀ ਸੀ ਮੱਕੀ ਦੀ ਰੋਟੀ ਦੀ। ਮੈਂ ਐਕਚੁਅਲੀ ਮੱਕੀ ਦੀ ਰੋਟੀ ਮੈਨੂੰ ਹੱਥ ਨਾਲ ਬਣਾਉਣੀ ਤਾਂ ਨਹੀਂ ਆਉਂਦੀ, ਬਟ ਮੈਂ ਉਹਨੂੰ ਪੋਲੀਥੀਨ 'ਤੇ ਬਣਾ ਲੈਂਦੀ ਹੁੰਦੀ ਹਾਂ। ਤਾਂ ਪਹਿਲਾਂ ਮੈਂ ਆਟਾ ਲਗਾ ਲਿਆ ਸੀ ਮੱਕੀ ਦਾ, ਇਹਦੇ ਵਿੱਚ ਹਲਕਾ ਜਿਹਾ ਧਨੀਆ ਕੱਟ ਕੇ ਮੈਂ ਪਾ ਲਿਆ ਸੀ। ਤਾਂ ਬਸ ਇੱਥੇ ਆਟਾ ਹੋ ਗਿਆ ਮੇਰਾ, ਗੁੰਨ ਚੁੱਕਿਆ ਸੀ ਅਤੇ ਥੋੜ੍ਹੀ ਦੇਰ ਉਹਨੂੰ ਰੈਸਟ ਰੱਖਣ ਲਈ ਰੱਖਤਾ ਮੈਂ ਇੱਕ ਸਾਈਡ 'ਤੇ। ਤਾਂ ਉਸ ਤੋਂ ਬਾਅਦ ਮੈਂ ਤਵਾ ਵਗੈਰਾ ਆਪਣਾ ਰੱਖ ਲਿਆ ਗਰਮ ਕਰਨ ਲਈ। ਤਾਂ ਪੋਲੀਥੀਨ ਦੀ ਸ਼ੀਟਸ ਮੈਂ ਰੱਖੀਆਂ ਹੁੰਦੀਆਂ, ਸਾਫ਼ ਇਹਨਾਂ ਨੂੰ ਕਰ ਲਿਆ ਸੀ। ਤਾਂ ਉਹਦੇ ਉੱਤੇ ਹੀ ਮੈਂ ਬਣਾਉਂਗੀ ਮੱਕੀ ਦੀ ਰੋਟੀ। ਈਜ਼ੀਲੀ ਬਣ ਜਾਂਦੀ ਹੈ, ਬਣਦੀ ਸੇਮ ਹੀ ਜਿੱਦਾਂ ਆਪਾਂ ਹੱਥ 'ਤੇ ਬਣਾਈ ਦੀ ਹੈ, ਬਟ ਆਪਣਾ ਆਪਣਾ, ਮੈਂ ਇੰਨੀ ਐਕਸਪਰਟ ਤਾਂ ਹੈ ਨਹੀਂ ਇਹ ਚੀਜ਼ 'ਚ, ਮੈਨੂੰ ਇਹੀ ਈਜ਼ੀ ਵੇ ਲੱਗਦਾ ਹੈ। ਤਾਂ ਬਸ ਹਲਕਾ ਜਿਹਾ ਪਾਣੀ ਮੈਂ ਲਾ ਲੈਂਦੀ ਹੁੰਦੀ ਹਾਂ ਅਤੇ ਨਾਲ ਨਾਲ ਉਹਨੂੰ ਮੈਂ ਜਿੱਦਾਂ ਕੀ ਕਹਿੰਦੇ ਉਹਨੂੰ, ਥਾਪੀ ਜਿਹੀ ਮਾਰ ਮਾਰ ਕੇ, ਘੁਮਾ ਘੁਮਾ ਕੇ ਹੱਥ ਦੇ ਨਾਲ ਈਜ਼ੀਲੀ ਉਹ ਟਵਿਸਟ ਵੀ ਹੋ ਜਾਂਦੀ ਉਹਦੇ 'ਤੇ, ਕਿਉਂਕਿ ਨੀਚੇ ਪੋਲੀਥੀਨ ਹੁੰਦਾ ਹੈ ਅਤੇ ਜਦੋਂ ਆਪਾਂ ਫਿਰ ਤਵੇ 'ਤੇ ਪਾਣੀ, ਈਜ਼ੀਲੀ ਉਹ ਉਤਰ ਵੀ ਜਾਣੀ ਹੈ। ਤਾਂ ਬਸ ਇੱਥੇ ਤਵਾ ਗਰਮ ਹੋ ਚੁੱਕਿਆ ਸੀਗਾ, ਤਾਂ ਹੁਣ ਮੈਂ ਮੱਕੀ ਦੀ ਰੋਟੀ ਉਹਦੇ 'ਤੇ ਪਾ ਦੇਣੀ ਸੀਗੀ। ਈਜ਼ੀਲੀ, ਬਿਲਕੁਲ ਈਜ਼ੀਲੀ ਨਿਕਲ ਆਉਣੀ ਹੱਥਾਂ 'ਤੇ, ਦੇਖਿਓ ਤੁਸੀਂ, ਆਹ ਦੇਖੋ। ਜਦ ਤੱਕ ਰੋਟੀ ਸਿੱਕਦੀ ਪਈ ਸੀ ਮੱਕੀ ਦੀ, ਤੇ ਮੈਂ ਦੂਜੀ ਤਰਫ ਥਾਲੀ ਤਿਆਰ ਕਰ ਲਈ ਸੀ ਇਹਨਾਂ ਲਈ, ਕਿਉਂਕਿ ਇਹਨਾਂ ਨੂੰ ਭੁੱਖ ਲੱਗੀ ਹੋਈ ਸੀ। ਵੈਸੇ ਵੀ 9, 9:15 ਦਾ ਟਾਈਮ ਹੋ ਚੁੱਕਿਆ ਸੀ ਸਾਗ ਬਣਦੇ ਬਣਦੇ। ਤਾਂ ਬਸ ਮੱਖਣ ਦੀ ਟਿੱਕੀ, ਐਕਚੁਅਲੀ ਵਾਈਟ ਮੱਖਣ ਲੈ ਕੇ ਆਉਣਾ ਸੀ, ਟਾਈਮ ਨਹੀਂ ਲੱਗਾ ਇਹਨਾਂ ਨੂੰ, ਤਾਂ ਹੁਣ ਨੈਕਸਟ ਟਾਈਮ ਸਹੀ। ਅਤੇ ਬਸ ਇੱਥੇ ਥਾਲੀ ਇਹਨਾਂ ਦੀ ਰੈਡੀ ਸੀਗੀ। ਤਾਂ ਸਾਡਾ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਡਿਨਰ ਵਿੱਚ ਤਿਆਰ ਸੀਗੀ ਅਤੇ ਬਹੁਤ ਟੇਸਟੀ ਬਣੀ ਸੀ। ਤਾਂ ਬਾਕੀ ਇਹੀ ਸੀ ਇਹੀ ਵਲੌਗ ਵਿੱਚ। ਤਾਂ ਮਿਲਦੀ ਹੈ ਨੈਕਸਟ ਵਲੌਗ 'ਚ। ਬਾਏ।